ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਰਾਮਪੁਰਾ, ਜ਼ਿਲ੍ਹਾ ਅਮ੍ਰਿਤਸਰ ਪੈਂਦਾ ਜੀ, ਤਹਿਸੀਲ ਵੀ ਅੰਮ੍ਰਿਤਸਰ। ਬਾਈ ਮੰਗੇ ਲੋ ਆ ਚੁੱਕੇ ਜੀ, ਦੇਖੋ ਘੱਟੋ ਘੱਟ ਸੱਤ ਅੱਠ ਦੇ ਲਗਭਗ ਮਹੀਆਂ ਸੇਲ ਆ। ਤੇ ਆਓ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ ਤੇ ਵੀਡੀਓ ਸ਼ੁਰੂ ਕਰੀਏ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਕਿੱਦਾਂ ਜੀ?
ਚੜ੍ਹਦੀ ਕਲਾ ਜੀ, ਕਿਰਪਾ ਗੁਰੂ ਰਾਮਦਾਸ ਦੀ, ਕਿਰਪਾ ਬਾਬੇ ਦੀ ਬਸ।
ਚਲੋ ਵਧੀਆ ਚੱਲ ਰਹੀ ਕੰਮ। ਅੱਜ ਬਾਈ ਜੀ ਲੋਕਲ ਆ ਕਿ ਸਾਰਾ ਉਧਰ ਲਾਈ ਜੀ?
ਲੋਕਲ ਹੀ ਆਪਾਂ, ਐਵੇਂ ਕੁਫਰ ਠੇਲੀ ਜੀ, ਫਾਇਦਾ ਕੋਈ ਨਹੀਂ।
ਲੋਕਲ ਹੀ ਸਾਰਾ ਮਾਲ। ਨਹੀਂ ਠੀਕ ਹੈ ਜੀ ਬਾਈ ਜੀ।
ਜੋ ਇੱਧਰ ਵਾਲੀਆਂ ਇੱਧਰ ਵਾਲੀਆਂ ਕਹਿਣਾ, ਨਾਲੇ ਆਪਾਂ ਉੱਧਰ ਨਹੀਂ ਜਾਣ ਜੋਗੇ ਹੈਗੇ।
ਆ ਬਿਲਕੁਲ ਜੀ।
ਆਪਣੇ ਕੋਲ ਨਹੀਂ ਇੰਨਾ ਵੱਡਾ ਬਾਈਟ, ਜਿੰਨਾ ਕੁ ਆਪਣੇ ਜੇਬ 'ਚ ਉਹਨਾਂ ਕੰਮ ਕਰੀਦਾ, ਟਾਈਮ ਪਾਸ ਹੁੰਦਾ।
ਆ ਨਹੀਂ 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 ਬਿਲਕੁਲ ਬਿਲਕੁਲ
ਐਵੇਂ ਕਈ ਵਾਰ ਬਹੁਤਾ ਯਾਰ ਆਪਣੇ ਕੋਲ ਨਹੀਂ ਉੱਧਰ ਟਾਈਮ ਪਾਸ ਹੁੰਦਾ।
ਨਹੀਂ, ਬਿਲਕੁਲ ਜੀ, ਬਿਲਕੁਲ।
ਹਾਂਜੀ, ਆਪਣੇ ਕੋਲ ਪੰਜ ਸੂਈਆਂ ਮਈਆਂ, ਦੋ ਝੋਟੀਆਂ ਗੱਭਣਾਂ ਵਾ।
ਹਾਂਜੀ। ਅੱਛਾ,
ਮਈਆਂ ਤਾਂ ਹੋਰ ਵੀ ਆਉਣੀਆਂ ਚਾਰ ਪੰਜ, ਕੱਲ ਪਰਸੋਂ ਫੇਰ ਪਾਵਾਂਗੇ ਵੀਡੀਓ।
ਠੀਕ ਹੈ ਬਾਈ, ਚਲੋ ਆ ਜਾਓ ਮੀਣੀ।
ਹਾਂਜੀ ਹਾਂਜੀ, ਇਹ ਸਭ ਸੂਈਆਂ ਮਈਆਂ। ਮੀਣੀ ਦੂਜਾ ਸੂਆ ਸੂਈ ਹੈ ਸੰਦੀਪ ਜੀ, ਤਾਜੀ ਸੂਈ ਆ।
ਹਾਂਜੀ ਹਾਂਜੀ।
ਤੇ ਆਹ ਕੱਟਾ ਜੀ ਪਹਿਲੇ ਨੰਬਰ।
ਆਹ ਘਟਾ ਹੈ ਜੀ, ਠੀਕ ਆ।
ਹਾਂਜੀ ਹਾਂਜੀ, ਤੇ ਫੁੱਲ ਬੋਲਾ ਹੋਊਗਾ ਨੌ ਦਸ ਕਿਲੋ, ਜਿਹੜਾ ਦੁੱਧ ਹੋਊਗਾ ਸਾਡਾ ਲੀਟਰ ਵਾਲਾ ਹੋਊਗਾ, ਗੱਲਾਂ ਬਾਤਾਂ ਵਾਲਾ ਕੋਈ ਨਹੀਂ ਕਿਸੇ ਮਾਈ ਦਾ ਨਹੀਂ।
ਖੋਲੋ ਭਾਈ ਜੀ, ਨੌ ਦਸ ਰੁਪਏ ਬੋਲਾ ਹੀ ਹੈ ਜੀ। ਹਾਂਜੀ ਬਿਲਕੁਲ ਜੀ, ਬਸ ਠੀਕ ਆ।
ਤੇ ਚੋਖੜੇ ਦੀ ਸ਼ਾ ਚੱਲੀ ਜਾਓ ਰਾਜੀ ਬੋਲਿਆ ਚੋਣ ਜਾਣ ਇੱਕ ਨੰਬਰ ਹੈ ਝੋਟੀ ਦੋਵਾਂ ਸਿੰਘ ਲਾ ਹਾਂਜੀ, ਮਾੜੇ ਮਾੜੇ ਹਿੱਲਦੇ, ਮਾੜੇ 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 ਸਿੰਘ, ਮਾੜੇ ਮਾੜੇ ਮਾੜੇ
ਲਓ ਜੀ, ਨਾਲ ਰਾਜੀ ਬਾਜੀ ਪੂਰੀ ਮੈਂ ਹੈਂ। ਬਾਈ ਜੀ ਸਿੰਘ ਹਿਲਦੇ ਆ ਸਿੰਘ? ਆ ਜਾਓ, ਮਾੜੇ ਮਾੜੇ ਹਿਲ। ਲਓ ਜੀ, ਮੀਣੀ ਆ ਝੋਟੀ, ਬਹੁਤ ਸੋਹਣੀ ਝੋਟੀ ਆ।
ਹਿਲਦੇ ਸਿੰਘ ਦੋਵੇਂ ਹੀ ਹਾਂ, ਦੋਵੇਂ ਹਿਲਦੇ ਸਿੰਘ।
ਹੂੰ
ਚੁਆਈ ਚੁਈ ਬਹੁਤ ਜ਼ਿਆਦਾ ਚੰਗੀ ਆ।
ਥਾਣੀ ਬੜਾ ਜ਼ਬਰਦਸਤ ਲੱਗਿਆ ਜੀ।
ਹਾਂਜੀ ਹਾਂਜੀ, ਇੱਕ ਗੱਲ ਹੋਰ ਵੀ ਆ, ਝੋਟੀ ਲੈ ਜੇ ਕੋਈ ਸੇਵਾ ਕਰੇ, ਜੇ ਝੋਟੀ ਬਾਰਾਂ ਕਿਲੋ ਨਾ ਦੁੱਧ ਕਰੇ ਤੇ ਝੋਟੀ ਵਾਪਸ ਕਰ ਦੇ।
ਹਾਂਜੀ। ਹਾਂ ਨਹੀਂ ਬਿਲਕੁਲ। ਆ ਆ ਬੱਚਾ ਜਾ ਬੱਚਾ।
ਇਹ ਵੀ ਨਾਲ ਮੈਂ ਗੱਲ ਆਹ ਬੱਚਾ ਜੀ, ਇਹ ਕੱਲ ਥੋੜਾ ਜਿਹਾ ਨਾ ਇਹਨੂੰ ਜਿੱਦਾਂ ਢਿੱਲਾ ਜਿਹਾ ਹੋ ਗਿਆ, ਮਾੜੇ ਬਾਹੋਂ ਜਿਹਾ ਰਹਿ ਪਿਆ ਸੀ, ਹੁਣ ਆ ਟੀਕੇ ਟਾਕੇ ਲਾਏ, ਹੁਣ ਬਿਲਕੁਲ ਠੀਕ ਹੈ।
ਹਾਂ ਹਾਂਜੀ।
ਨਾੜੂ ਤੇ ਬੱਚਾ ਵਾ, ਦੁੱਧ ਝੋਟੀ ਇੰਨਾ ਕਰੂਗੀ, ਹੁਣ ਨੌ ਦਸ ਕਿਲੋ ਹੋਊਗਾ।
ਹਾਂ ਨਹੀਂ ਨਹੀਂ, ਮੈਂ ਚੰਗੀ ਬਾਜੀ, ਮੈਂ ਹਿਲਦੇ ਹਿਲਦੇ।
ਹਾਂਜੀ ਹਾਂਜੀ, ਹਾਂ ਹਾਂ, ਤੇ
ਹਾਂਜੀ
ਰੇਟ ਸੰਦੀਪ ਜੀ ਆਪਾਂ ਜਾਇਜ਼ ਹੀ ਕਰਨੇ ਆ ਜਿਹੜੇ ਦੇ ਹੀ ਦੇਣੇ ਆ, ਹਨਾ।
ਹਾਂਜੀ ਬਿਲਕੁਲ
ਜਾਇਜ਼ ਤਾਂ ਉਹ ਆਪਣੇ ਨੂੰ ਜਾਇਜ਼ ਆ, ਪਰ ਲੋਕਾਂ ਨੂੰ ਜਾਇਜ਼ ਲੱਗਣ ਤੇ ਫਿਰ ਆਪਾਂ ਉਦੋਂ ਕਰ ਲੈਂਦੇ ਆ।
ਬਿਲ ਬਿਲਕੁਲ ਜੀ।
ਇਹ ਨਹੀਂ ਹੁਣ ਇਹ ਝੋਟੀ ਦਾ ਸਵਾ ਲੱਖ ਪਾ ਕੇ ਜੇਲ੍ਹ ਤੇ ਕਹੀਏ ਜਾਇਜ਼, ਉਹ ਨੀ ਜਾਇਜ਼।
ਹਾਂ ਬਿਲਕੁਲ ਜੀ, ਬਿਲਕੁਲ।
ਸੰਦੀਪ ਜੀ ਝੋਟੀ ਹਾਂ ਤੇ ਨਾਲ ਝੋਟੀ ਦੇ ਦਾਂਗੇ, ਝੋਟੀ ਵੇਖਦੀ ਪਚਾਸੀ ਹਜ਼ਾਰ ਦੀ ਵੀ, ਇਹ ਤੁਹਾਨੂੰ ਪਤਾ, ਪਰ ਝੋਟੀ ਦੇ ਦਾਂਗੇ ਪੂਰੇ ਅੱਸੀ ਹਜ਼ਾਰ ਦੀ।
ਹਾਂਜੀ ਬਿਲਕੁਲ। ਅੱਸੀ ਹਜ਼ਾਰ।
ਉਹ ਦੇ ਕੇ ਕੰਮ ਨਿਬੇੜੀਏ, ਆਪਾਂ ਕੱਲ ਫੇਰ ਲਿਆਵਾਂਗੇ, ਨਾਲੇ ਆਉਣ ਡੀਆਂ ਹੋਰ ਕਿਹੜੀ ਬਾਹਰੋਂ ਹੋ ਗਈਆਂ।
ਚਲੋ ਬਸ ਠੀਕ, ਬਸ ਠੀਕ ਠੀਕ, ਬਿਲਕੁਲ ਬਿਲਕੁਲ, ਵਾਧੂ ਵਾਧੂ ਮਾਲ।
ਆਹ ਵੀ ਝੋਟੀ ਦੂਜਾ ਸੂਆ ਸੂਈ ਸੰਦੀਪ ਜੀ, ਆਹ ਕੱਟੀ ਇਹਦੀ, ਇਹ ਪਹਿਲੇ ਨੰਬਰ ਤੇ ਕਟਾ ਜੀ।
ਹਾਂਜੀ। ਅੱਛਾ, ਇਹ ਵੀ ਖੋਲੋ ਜੀ।
ਖੋਲੋ ਜੀ, ਤਾਜੀ ਸੂਈ ਹੈ, ਅੱਜ ਤੀਜਾ ਚੌਥਾ ਦਿਨ ਆ, ਬੌਲਾ ਛੇ ਸੱਤ ਕਿਲੋ ਹੋਊਗਾ।
ਠੀਕ ਹੈ, ਲਓ ਜੀ, ਇਹ ਵੀ ਦੇਖੋ।
ਚਵਾ ਪਾ ਦੀ ਇੱਕ ਨੰਬਰ ਆ। ਉਹ ਪਿਛਲੇ ਸੂਏ ਤੇ ਇਹ ਉਦੋਂ ਲਿਆਏ, ਪਤਾ ਵੀ ਉਦੋਂ ਲਿਆਏ ਕਦੋਂ ਲਿਆਏ, ਹੁਣ ਇੱਥੇ ਜੇ ਇੱਥੇ ਕਰੋ ਥੋੜਾ ਇੱਕ ਮਨੇ ਭਾਲਿਆ ਥਾਂ ਨੂੰ, ਕੋਈ ਨੁਕਸ ਨਹੀਂ ਕਿਸੇ ਦਾ ਹੁੰਦਾ ਵੀ।
ਵਾਹ ਵਾਹ, ਆ ਠੀਕ ਆ। ਵਾਹ ਜੀ ਵਾਹ।
ਹਾਂਜੀ, ਆਦ ਵੇਖੋ, ਵੇਖ ਲਓ, ਦੁੱਧ ਝੋਟੀ ਗਿਆਰਾਂ ਬਾਰਾਂ ਕਿਲੋ ਸੰਦੀਪ ਜੀ ਮੇਰੇ ਹਿਸਾਬ ਨਾਲ ਦੇ ਸਕਦੀ ਆ।
ਲਓ ਜੀ, ਨਹੀਂ ਵੱਡੀ ਵੱਡੀ ਮੈਂ ਪੂਰੀ ਪੂਰੀ ਵੱਡੀ ਮੈਂ ਭਾਜੀ।
ਹਾਂ, ਕੱਦ ਵਾਲੀ ਆ, ਚਾਰੂ ਪੂਰੀ ਲੋਕੇ ਨੇ ਪਾਇਆ ਕੱਖ ਨਹੀਂ ਕੁੜੀ ਇਹਦੇ, ਫਿਰ ਵੇਖ ਕਿੱਥੇ ਲੱਗਦੀ ਕੁੜੀ ਇਹਦੇ।
ਠੀਕ ਆ, ਆ ਜੀ।
ਹਾਂਜੀ।
ਤੇ ਸਰ ਕਿੰਨੇ ਦੀ ਵਿਕਦੀ ਝੋਟੀ?
ਬੋਲੋ।
ਤੂੰ ਬੋਲਦੇ ਯਾਰ।
ਨਹੀਂ, ਜੈ ਜੀ ਜਾਂਦੇ ਜੈ ਜੀ।
ਹੈਂ, ਉਹਦਾ ਪਚਾਸੀ ਦੀ ਵਿਕਦੀ ਕਿ ਨਹੀਂ?
ਵੇਖ ਜਾਂਦੀ ਹੈ, ਵੇਖ ਜਾਂਦੀ ਬਾਈ ਜੀ, ਵੇਖ ਜਾਂਦੀ।
ਹੈਂ, ਵਿਕ ਜਾਂਦੀ ਬਿਆਸੀ ਅੱਸੀ ਦੀ ਵਿਕ ਜਾਂਦੀ ਹੈ। ਪਰ ਆਪਾਂ ਰੇਟ ਜੋ ਜਿਹੜਾ ਪਾਉਣਾ ਨਾ, ਕੋਈ ਕਲਾਨੌਰ ਤੱਕ ਨਾ ਪਾਊਗਾ।
ਅੱਛਾ, ਠੀਕ, ਹਾਂਜੀ।
ਇਹ ਤੈਨੂੰ ਦੱਸ ਦੇਣਾ, ਝੋਟੀ ਪਝੱਤਰ ਹਜ਼ਾਰ ਦੀ ਦੇਵਾਂਗੇ, ਇਹ ਤੈਨੂੰ ਦੱਸ ਦੇਣਾ।
ਨਹੀਂ, ਠੀਕ ਹੈ, ਬਸ ਠੀਕ ਹੈ, ਚੱਲਣ ਦਿਓ।
ਹਾਂ, ਆਹ ਤੀਜਾ ਸੂਆ ਮੈਂ ਸੂਈ, ਤੀਜਾ ਲਾ ਲੇ ਕੋਈ ਚੌਥਾ ਲਾ ਲਿਆ, ਕੱਟੀ ਇਹਦੇ ਮਗਰ ਕੱਟੀ।
ਹਾਂਜੀ।
ਦੁੱਧ ਹੁਣ ਨੌ ਦਸ ਕਿਲੋ, ਨੌ ਕਿਲੋ ਲੀਟਰ ਵਾਲਾ ਹੋਊਗਾ, ਕੋਈ ਦੋ ਡੰਗ ਚੋਵੇ, ਕੋਈ ਦਸ ਡੰਗ ਚੋਵੇ।
ਹਾਂਜੀ, ਬਸ ਠੀਕ ਆ।
ਹਾਂ, ਇਹ ਨਹੀਂ ਸ਼ਾਮਾਂ ਨੂੰ ਪੰਜ ਵਜੇ ਚੋਵੇ, ਸਵੇਰੇ ਪੰਜ ਵਜੇ ਚੋਵੇ, ਟਾਈਮੋ ਟਾਈਮ ਮੇਰਾ ਡੰਗਰ ਚੋਵੇ।
ਲਓ ਜੀ, ਇਹ ਵੀ ਬਸ ਠੀਕ। ਵਾਹ ਜੀ।
ਹਾਂ, ਇਹ ਨਹੀਂ ਗੱਲ ਵੀ ਸ਼ਾਮਾਂ ਨੂੰ ਪੰਜ ਵਜੇ ਤੇ ਸਵੇਰੇ ਸੱਤ ਵਜੇ ਆਇਓ, ਅੱਠ ਵਜੇ, ਕੋਈ ਗੱਲਬਾਤ ਨਹੀਂ।
ਲਓ ਜੀ, ਇਹ ਵੇਖੋ ਕਰਾ ਦੀ।
ਹਾਂ, ਦੁੱਧ ਵੀ ਦਸ ਗਿਆਰਾਂ ਕਿਲੋ ਕਰੂਗੀ।
ਤੇ ਬਾਜੀ ਇਹ ਉੱਧਰੋਂ ਮਾੜੀਆਂ ਦੱਸੋ, ਉਧਰ ਮਾੜੀਆਂ।
ਹਾਂਜੀ, ਹੈਂ?
ਮੈਂ ਕਿਹਾ ਉਧਰ ਉਹਦੇ ਵਰਗੀਆਂ ਹੀ ਆ।
ਉਹ ਸੰਦੀਪ ਜੀ, ਆਪਣੇ ਕੋਲ ਸੇਵਾ ਨਹੀਂ ਹੁੰਦੀ, ਗੱਲ ਆ ਜੇ ਸੇਵਾ ਨਹੀਂ ਹੁੰਦੀ, ਉਹ ਦਾਣਾ ਨਹੀਂ ਪੈਂਦਾ ਉਹਨਾਂ।
ਹਾਂ, ਸੇਵਾ ਨਹੀਂ ਹੁੰਦੀ ਬਸ, ਬੇ ਮੇਨ ਗੱਲ ਆ। ਬਿਲਕੁਲ ਬਿਲਕੁਲ ਜੀ।
ਮੈਂ ਦਾਅਵੇ ਨਾਲ ਜਿਹੜੀਆਂ ਮਈਆਂ ਆ ਉਹਨਾਂ ਨੂੰ ਉਧਰ ਵੰਡ ਪਾ ਲਓ, ਜੇ ਨਾ ਮਈਆਂ ਦੁੱਧ ਇਧਰ ਨੂੰ ਤਾਜ਼ਾ ਕਿਉਂ।
ਹੁਣ ਤੁਸੀਂ ਇੱਕ ਗੱਲ ਸੁਣੋ, ਇਹ ਜਾਣੀ ਇਹ ਵੀ ਉੱਧਰ ਹੀ ਜਾਣੀ ਆ, ਇਹ ਵੀ ਉੱਧਰ ਹੀ ਜਾਣੀ ਹੈ ਜੀ।
ਹਾਂਜੀ, ਹਾਂ, ਇਹ ਵੀ ਉਦੋਂ ਇਹ ਉਹ ਉਹ ਉਧਰ ਚੱਲ ਜਾਂਦੇ, ਉਧਰੋਂ ਫੇਰ ਆ ਜਾਂਦੇ।
ਹਾਂ ਜੀ, ਹਾਂ, ਬਸ ਆਹੀ ਕੰਮ ਚੱਲੀ ਜਾਂਦਾ।
ਜ਼ਰੂਰੀ ਨਹੀਂ ਵੀ ਇੱਥੇ ਰਹਿਣੀ, ਅੰਮ੍ਰਿਤਸਰ ਰਹਿਣੀ ਆ।
ਹਾਂ, ਬਸ ਜੀ, ਬਸ ਬਸ।
ਇਹ ਬਠਿੰਡੇ ਵਾਲੇ ਕੋਈ ਕਿਸੇ ਬੰਨੇ, ਕੋਈ ਕਿਸੇ ਬੰਨੇ ਚੱਲ ਜਾਂਦੀ ਆ।
ਹਾਂ,
ਕਿੰਨੇ ਦੇ ਦਈਏ ਸੰਦੀਪ ਸਾਹਿਬ ਇਹ? ਇਹ ਪਝੱਤਰ ਦੀ ਦੇ ਦਈਏ। ਵੇਖਦੀ ਪਝੱਤਰ ਦੀ?
ਵੇਖ ਜਾਂਦੀ, ਵੇਖ।
ਵੇਖਦੀ ਸੱਤਰ ਦੀ ਵੇਖਦੀ, ਪਰ ਨਹੀਂ, ਉਹ ਸੱਤਰ ਨੂੰ ਵੇਚਣਾ।
ਹਾਂ ਹਾਂ।
ਹਾਂ, ਤੇ ਮੈਂ ਪੈਂਹਠ ਹਜ਼ਾਰ ਦੀ ਮੈਂ ਹੀ ਵੇਖ ਲਾ, ਸਿਰ ਤੋਂ ਲਾ ਕੇ ਥੱਲੇ ਤੱਕ ਤੈਨੂੰ ਆਖਾਂ ਵੀ।
ਨਹੀਂ ਨਹੀਂ, ਠੀਕ ਹੈ ਬਾਈ ਜੀ, ਨਹੀਂ ਠੀਕ ਹੈ ਬਾਈ ਜੀ,
ਹਾਂ, ਤੇ ਦੁੱਧ ਵੀ ਨੌ ਦਸ ਕਿਲੋ ਹੋਣੇ, ਤਾਜ਼ਾ ਬੱਚਾ ਆ ਆ ਆ ਕੱਟੀ ਜਿਹੜੀ ਉਹ ਵੇਖ ਲਈ, ਕੱਟਾ ਇਹਨੇ ਕਿਤੇ ਫਿਰ ਬਾਅਦ ਚ।
ਬਸ ਠੀਕ ਆ। ਕੱਟੀ ਕੱਟੀ ਇਹ ਤਾਂ ਭੱਜੀਆਂ ਜਾਣੀਆਂ।
ਇਹ ਇਹ ਆ ਫਾ ਪਹਿਲੇ ਝੋਟੀ ਇਹਦੀ ਕੱਟੀ ਆ।
ਆ ਜਾਂਦੀ ਕੱਟੀ ਆ।
ਆ ਖੋਲੋ ਜੀ, ਚਾਰ ਦੰਦ ਆ।
ਲਓ ਜੀ, ਚਾਰ ਦੰਦ।
ਦੁੱਧ ਝੋਟੀ ਥੱਲੇ ਦਸ ਕਿਲੋ ਹੋਊਗਾ, ਨੌ ਕਿਲੋ ਡੱਬਿਆਂ ਵਾਲਾ ਹੋਊਗਾ ਲੀਟਰ ਮਾਰੇ।
ਬਸ ਠੀਕ ਆ।
ਇੱਕ ਗੱਲ ਹੋਰ ਜੇ, ਅਸੀਂ ਸਾਰੇ ਸ਼ਾਮਾਂ ਨੂੰ ਲੀਟਰ ਮਾਰਦੇ ਨੇ, ਮਈਆਂ ਸਵੇਰੇ ਮਾਰਦੇ ਨੇ, ਲੀਟਰ ਵਾਲਾ ਦੱਸਦੇ ਆਪਾਂ।
ਹਾਂਜੀ, ਹਾਂ, ਬਿਲਕੁਲ ਬਿਲਕੁਲ। ਆਪਣਾ ਕਿਹੜਾ ਦੁੱਧ ਦਾ ਕੰਮ ਹੈ ਜੀ, ਆਪਣਾ ਵੇਖਣੇ ਆ ਫੇਰ ਹੀ ਪਤਾ ਲੱਗਦਾ ਜੀ ਬਾਈ ਜੀ ਕਿੰਨੇ ਕਿੰਨੇ ਦੁੱਧ ਵਾਲੀਆਂ।
ਹਾਂ, ਦੁੱਧ ਦਾ ਕੰਮ ਹੈ ਜੋ ਗਾਹਕਾਂ ਨੂੰ ਉਸੇ ਵੇਲੇ ਦੇਣੇ ਆ। ਹਾਂ,
ਲਓ ਜੀ, ਇਹ ਵੀ ਦੇਖੋ।
ਭਾਵੇਂ ਲਾਉਣਾ ਦਸ ਮਿੰਟ ਠਹਿਰ ਕੇ ਰੱਖੋ।
ਆ ਜਾਓ ਬਾਈ ਜੀ, ਆ ਜਾਓ, ਆ ਜਾਓ।
ਇਹ ਮਾਲਵੇ ਤੁਹਾਨੂੰ ਝੋਟੀ ਗਿਆਰਾਂ ਬਾਰਾਂ ਕਿਲੋ ਦੁੱਧ ਕਰੂਗੀ, ਜੇ ਨਾ ਨਿਕਲੇ ਕਰਕੇ ਵੀ ਦਵਾਂਗੇ।
ਠੀਕ ਆ, ਕਰਕੇ ਵਾਹ।
ਹਾਂ, ਇਹ ਤਾਂ ਮੇਲਾ ਇਹ ਧੀ ਨਹੀਂ ਡੀਕਦੇ ਦਿਹਾੜੀ ਤੇ ਅੱਜ ਜੇ ਨਾ ਬੰਦਾ ਨਹੀਂ ਹੈਗਾ, ਬੰਦਾ ਹੋਵੇ ਨਾ ਫਿਰ ਪਤਾ ਹਾਂ, ਭਾਵੇਂ ਹੋਰ ਵੀ ਦਸ ਵੀ ਬੰਨ ਲਈਏ ਮਈਆਂ, ਕੋਈ ਗੱਲ ਕੋਈ ਮਈਆਂ ਫਿਰ ਚਾਰ ਆ ਆ ਜਾਣੀਆਂ ਇੱਥੋਂ ਇੱਥੋਂ ਲੱਗ ਲੰਗੋ ਲੰਗੋ ਇੱਥੋਂ।
ਹਾਂਜੀ ਹਾਂਜੀ, ਹਾਂ, ਬ- ਬ- ਉਹ ਬੜਾ ਫਰਕ ਪੈ ਜਾਂਦਾ। ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ
ਸੰਦੀਪ ਸਾਹਿਬ, ਹਾਂ ਦੇਣਾ ਝੋਟੀ ਇਹਨੂੰ ਮਾਲਵੇ ਦੀ ਕਹੀ ਕਿ ਇਹ ਇੱਕ ਦਸ ਵੀ ਹੋ ਸਕਦਾ ਇਹਦਾ।
ਹਾਂਜੀ।
ਉਹਨਾਂ ਨੂੰ ਕੀ ਲੱਗਾ, ਉਹਦਾ ਸਿੰਘ ਵੀ ਇਹੋ ਥਣ ਚੱਡੇ ਵੀ ਉਹਦਾ ਦੁੱਧ ਵੀ ਇੰਨਾ ਹੀ ਹੁੰਦਾ ਉੱਧਰ, ਉਹਦਾ ਪੰਦਰਾਂ ਪੰਦਰਾਂ ਕਿਲੋ ਨਹੀਂ ਹੁੰਦਾ, ਜਿਹੜੇ ਇੱਕ ਲੱਖ ਦਸ ਦੀਆਂ ਦੇਣ ਦੇ, ਪੰਜ ਦੀਆਂ ਦੇਣ ਦੇ ਆ।
ਹੂੰ, ਬਿਲ ਬਿਲ ਬਿਲ
ਅਸੀਂ ਵੀ ਕਿਹੜੇ ਵੀ ਉੱਧਰ ਗਏ ਨਹੀਂ ਤੇ ਕਹੇ ਵੀ ਆਏ ਨਹੀਂ। ਝੋਟੀ ਗਾਲ ਵੀ ਕਿਲੋ ਡੂਢ ਕਿਲੋ ਝੋਟੀ ਵੇਖਦੀ ਹੈ ਸੰਦੀਪ ਸਿੰਘ, ਇੱਕ ਦਸ ਦੀ ਵੀ, ਪੰਜ ਦੀ ਵੀ, ਲੱਖ ਦੀ ਵੀ, ਨੱਬੇ ਦੀ ਵੀ, ਅੱਸੀ ਦੀ ਵੀ।
ਹਾਂਜੀ।
ਪਰ ਝੋਟੀ ਹਾਂ ਤੇ ਪਝੱਤਰ ਹਜ਼ਾਰ ਦੀ।
ਨਹੀਂ ਠੀਕ ਹੈ,
ਹਾਂ, ਬਹੁਤ ਚੰਗੀ ਕੱਟੀ, ਦੁੱਧ ਦਸ ਗਿਆਰਾਂ ਕਿਲੋ ਕਰੂ।
ਚੱਲਣ ਦਿਓ। ਆ ਜਾਓ ਜੀ,
ਆ ਵੀ ਸੂਈ ਜੇ ਤਾਜੀ ਮੱਝ, ਉਹ ਬੱਚਾ ਦੇ ਕੱਟਾ ਮਗਰ ਜੇ।
ਬਸ ਠੀਕ ਆ।
ਹਾਂ, ਦੁੱਧ ਹੁਣ ਮੈਂ ਹੀ ਨੌ ਦਸ ਕਿਲੋ ਹੋਊਗਾ ਤਾਜ਼ਾ।
ਲਓ ਜੀ, ਵਾਹ,
ਹਾਂ, ਕੱਦ ਵੇਖ ਲਿਓ, ਵਜਨ ਵੇਖ ਲਿਓ ਤੇ ਬਾਅਦ ਚ ਕੱਦ ਤੇ ਵਜਨ ਵੇਖੋ, ਬਾਅਦ ਰੇਟ ਵੇਖਿਓ।
ਪੂਰੀ ਪੂਰੀ ਵੱਡੀ ਮੈਂ ਤੇ ਵਜਨ ਵਾਲੀ ਮੈਂ। ਬਿਲਕੁਲ ਜੀ,
ਇਹ ਵੀ ਨਾਲ ਹੀ
ਬਸ ਠੀਕ ਆ।
ਗਾਣਾ ਤੋਂ ਦਸ ਗਿਆਰਾਂ ਕਿਲੋ ਕਰੂਗੀ, ਘੱਟ ਨਹੀਂ ਕਰਨੀ ਭਾਈ ਯਾਰ।
ਹਾਂਜੀ, ਆ ਜਾਓ ਜੀ। ਹਾਂਜੀ,
ਮੱਝ ਵੱਡੀ ਸੰਦੀਪ ਸਿੰਘ, ਮੈਂ ਅੱਸੀ ਅੱਸੀ ਹਜ਼ਾਰ ਦੀ ਦੇ ਜੀ ਤੇ ਕਰਦੀ ਘੱਟ ਹੋਰ
ਕਰ ਦਿਓ ਬਾਬੇ,
ਕਿੰਨੇ ਕਰਨਾ ਦੱਸ ਦੇ।
ਦੱਸ ਦਿਓ।
ਨਹੀਂ ਤੂੰ ਦੱਸ ਦੇ ਯਾਰ, ਨਹੀਂ ਤੂੰ ਦੱਸ ਦੇ ਵੇਖੀ।
ਨਹੀਂ ਦੱਸਿਆ, ਚਲੋ ਤਿੰਨ ਹੀ ਕਰ ਲਓ।
ਨਹੀਂ ਤਿੰਨ ਨਹੀਂ ਜ਼ਿਆਦਾ ਕਰੀਏ ਯਾਰ, ਮਾਲ ਮਿਲਦਾ ਪਰੇ ਦੇਈਏ, ਕੀ ਕਰਨੀ ਆ। ਸੱਤਰ ਦੀ ਦੇ ਦਾਂਗੇ, ਸੱਤਰ ਤੋਂ ਦੋ ਹਜ਼ਾਰ ਛੱਡ ਦਾਂਗੇ, ਅਠਾਹਠ ਦੀ ਦੇ ਦਾਂਗੇ।
ਨਹੀਂ ਨਹੀਂ, ਠੀਕ ਹੈ ਬਾਈ ਜੀ, ਬਿਲਕੁਲ ਚੱਲਣ ਦਿਓ ਅੱਜ।
ਇਹ ਚ ਗੜੀ ਚੱਲਣ ਦੇ। ਆ ਝੋਟੀ ਗੱਭਣ ਸੰਦੀਪ ਜੀ, ਇਹ ਆ ਇਹ ਦਿਹਾੜੀ ਸੂਬੇ ਦੋਵੇਂ ਸੂਬੇ।
ਹਾਂਜੀ, ਅੱਛਾ,
ਹਾਂ, ਦੂਜਾ ਸੂਆ ਵਾ।
ਲਓ ਜੀ, ਇਹ ਵੀ ਤੋਰੋ।
ਹਾਂ, ਥਣ ਚੱਡਾ ਵੇਖ ਲੈ। ਹਾਂ, ਤੇ ਬਾਕੀ ਦਿਹਾੜੀ ਵੱਧ ਵੀ ਸਕਦੇ, ਘੱਟ ਵੀ ਸਕਦੇ ਨਹੀਂ।
ਹਾਂ ਬਿਲਕੁਲ ਬਿਲਕੁਲ ਜੀ।
ਆਪਾਂ ਉਹਦੇ ਝੋਟੀ ਵੀਡੀਓ ਪਾਈ, ਉਹ ਅੱਜ ਰਾਤ ਸੂਬੀ ਝੋਟੀ।
ਅੱਛਾ, ਕਿਹੜੀ ਜੀ ਭਲਾ?
ਹਾਂਜੀ ਹਾਂਜੀ, ਉਹ ਤਾਂ ਪਿਛਲੀ ਵੀਡੀਓ ਦੀਆਂ ਦੋ ਗੱਭਣਾਂ ਪਾਈਆਂ ਨੀ।
ਹਾਂਜੀ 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 ਹਾਂ ਹਾਂਜੀ, ਵੇਖਿਆ ਬਾਹਰ ਨਾ ਜਦੋਂ।
ਹਾਂ, ਇੱਕ ਤਿਆਰ ਹੀ ਝੋਟੀ ਆਪਾਂ ਨੇ ਸੂਪਣਾ ਜਾਂ ਉਹ ਸੂਪੀ ਜੋ। ਹਾਂਜੀ ਹਾਂਜੀ, ਵੇਖਿਆ ਬਾਹਰ
ਚਲੋ ਜੀ,
ਉਹ ਵੇਖਦਾ ਝੋਟੀ ਸੂਪੀ, ਉਹ ਬੰਦੇ ਨੇ ਕੋਈ ਗੱਭਣ ਦਾ ਕੋਈ ਬਿਆਨਾ ਬਿਆਨਾ ਦਿੱਤਾ ਸੀ।
ਹਾਂਜੀ ਹਾਂਜੀ, ਆ ਜਾਓ। ਇਹ ਮੈਂ ਬਹੁਤ ਚੰਗੀ ਬਾਈ ਜੀ, ਇਹ ਵੀ ਬਹੁਤ ਚੰਗੀ ਆ।
ਹਾਂ, ਗੱਭਣ ਦਾ ਬਿਆਨਾ ਦਿੱਤਾ ਸੀ, ਬਸ ਸੂਪੀ ਕਹਿੰਦੇ ਸਾਡੀ ਜਨਾ ਇੱਥੇ ਲਿਆਏ ਨੇ, ਜਨਾਨੀ ਨੂੰ ਭੂਰਦੀ ਆ।
ਹਾਂਜੀ ਹਾਂਜੀ,
ਪੰਜ ਹਜ਼ਾਰ ਸਾਈ ਦਿੱਤੀ, ਮੈਂ ਭਾਜੀ ਪੰਜ ਹਜ਼ਾਰ ਲੈ ਜਾਓ। ਮੈਂ ਕੋਈ ਗੱਲ ਨਹੀਂ, ਤੁਹਾਨੂੰ ਭੂਰਦੀ ਫਿਰ ਕਿਹੜੀ ਗੱਲ ਹੈ।
ਬਿਲਕੁਲ ਬਾਈ ਜੀ, ਬਿਲਕੁਲ।
ਮੈਂ ਪੰਜ ਹਜ਼ਾਰ ਮੈਂ ਵਾਪਸ ਦੇਵਾਂ, ਕੋਈ ਗੱਲ ਨਹੀਂ। ਮੈਂ ਸਾਡੀ ਵਿਕੀ, ਮੈਂ ਆਪਣੇ ਹੈਗਾ ਭਰਾ ਅੰਦਰ ਦਾ, ਉਹਨੇ ਦੂਜੀ ਝੋਟੀ ਲਈ, ਉਹ ਦੋਵੇਂ ਨੂੰ ਦੇ।
ਵਾਹ ਵਾਹ। ਹਾਂਜੀ ਬਾਈ ਜੀ,
ਸੰਦੀਪ ਸਿੰਘ ਝੋਟੀ ਵੇਖਦੀ ਸਾਂਭ ਸੂੰ ਕੇ ਬਿਆਸੀ ਦੀ, ਪਚਾਸੀ ਦੀ, ਜਿੰਨੇ ਦੀ ਮਰਜ਼ੀ ਵੇਖਦੀ। ਅੱਜ ਝੋਟੀ ਪਝੱਤਰ ਹਜ਼ਾਰ ਦੀ ਹਾਂ ਦੇ ਨਾਲ ਦੇ ਦਾਂਗੇ।
ਨਹੀਂ ਠੀਕ ਹੈ, ਜਾਣ ਦਿਓ।
ਆਹ ਝੋਟੀ ਪਹਿਲੇ ਸੂਏ ਸੰਦੀਪ ਜੀ ਆਪਣੇ ਕੋਲ ਗਈ, ਐ ਕਿ ਤੀਜੇ ਸੂਆ ਸੂਣਾ ਵਾ।
ਅੱਛਾ ਜੀ,
ਦੁੱਧ ਝੋਟੀ ਬਾਰਾਂ ਕਿਲੋ ਦੇ ਦਈਏ।
ਠੀਕ ਆ, ਖੋਲੋ ਜੀ।
ਖੋਲੋ ਜੀ। ਤੇ ਇਹਦੇ ਦਿਨ ਉਹਨਾਂ ਦੀ ਤਰੀਕ ਦੇ ਮੁਤਾਬਕ ਪਹਿਲੀ ਤਰੀਕ ਨੂੰ ਪੂਰੇ ਹੁੰਦੇ ਆ। ਇਹ ਪਹਿਲੀ ਨੂੰ ਸੂਪੇ, ਪੰਜ ਨੂੰ ਸੂਪੇ, ਕੱਲ ਨੂੰ ਸੂਪੇ, ਪੂਰੀ ਆਪਣੀ ਥਾਂ ਤੇ ਬੈਠੀ।
ਬਸ ਠੀਕ ਆ। ਲਓ ਜੀ,
ਤੇ ਦੁੱਧ ਵੀ ਝੋਟੀ ਬਾਰਾਂ ਕਿਲੋ ਦਊਗੀ, ਇਹ ਵੀ ਨਾਲ ਹੀ ਹੈ। ਤੇ ਵੇਖੋ ਵੀ ਇਹ ਕਿਹੜੇ ਬਣੇ ਕਰਕੇ ਸਿੰਗਾਂ ਲਓ, ਥਣ ਚੱਡੇ ਲਓ, ਵੇਖੋ ਉਹਦੇ ਉੱਤੇ ਆ ਵੀ ਥਾਂ ਰੋਣ ਦਾ ਕੰਮ ਨਹੀਂ, ਸਵਾਈ ਵੀ ਚੰਗਾ ਬਰਾਬਰ ਦੇ ਦੁੱਧ ਵੀ ਬਾਰਾਂ ਕਿਲੋ ਦੇ।
ਹਾਂ ਨਹੀਂ ਠੀਕ ਆ। ਬਸ ਜੀ ਬਸ ਬਸ। ਬਾਰਾਂ ਕੁ।
ਲਓ ਜੀ, ਵੇਖੋ ਕਰੋ ਜੀ, ਲਾਸਟ ਪੀਸ ਹੈ ਜੀ ਐਂਡ ਵਾਲਾ, ਹਨਾ ਬਾਈ ਜੀ?
ਹਾਂਜੀ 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 ਸੰਦੀਪ ਜੀ, ਗੱਲ ਨਾ ਕੀ ਆ, ਹੁਣ ਅਸੀਂ ਤਾਂ ਦਸ ਬਾਰਾਂ ਕਿਲੋ ਦੁੱਧ ਦੱਸਣਾ ਹੁੰਦਾ ਨਾ, ਤੇ ਬੜਾ ਸਮਝ ਕੇ ਨਾ ਸੋਚ ਕੇ ਦੱਸੀਦਾ ਵੀ ਇਹ ਤੋਂ ਘੱਟ ਨਾ ਜਾਵੇ।
ਐਂਡ ਵਾਲਾ ਪੀਸ ਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਲੋਕੀ ਤਾਂ ਮੂੰਹ ਮਾਰ ਕੇ ਕਹਿੰਦੇ ਪੰਦਰਾਂ ਕਿਲੋ ਆ, ਚੌਦਾਂ ਕਿਲੋ ਆ, ਪੰਦਰਾਂ ਕਿਲੋ ਬਾਅਦ ਕਹਿ ਉਹਨੇ ਵੀਹ ਕਿਲੋ ਕਹਿ ਦਿੰਦੇ, ਬਾਅਦ ਅਗਲਾ ਕੱਖ ਨਹੀਂ।
ਨਹੀਂ ਨਹੀਂ ਨਹੀਂ, ਸਹੀ ਸਹੀ, ਬਿਲਕੁਲ ਜੀ। ਤੇ ਪਰ ਕਰਕੇ ਦੇਣਾ ਬਾਈ ਜੀ, ਜੇ ਪੰਦਰਾਂ ਕਿਲੋ ਰੱਖਣਾ ਜੀ ਫਿਰ ਕਰਕੇ ਦੇਣਾ, ਜੋ ਕਹਿੰਦੇ ਕਰ ਕਰੋ।
ਹਾਂਜੀ, ਚਾਹੇ ਫਿਰ ਕਰਕੇ ਦੇਣ, ਅਸੀਂ ਜਿਹੜੀ ਗੱਲ ਕਹਿੰਦੇ ਕਰਕੇ ਦਵਾਂਗੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲ ਬਿਲਕੁਲ ਬਾਈ ਜੀ, ਬਿਲ- ਬਿਲਕੁਲ ਜੀ, ਬਿਲਕੁਲ।
ਇਹ ਗੱਲ ਅਸੀਂ ਨਾਲ ਆਂਦੇ ਆ, ਨਾ ਅਸੀਂ ਝੂਠ ਦੇ ਗਾਹਕ ਆ, ਨਾ ਅਸੀਂ ਬੋਲਣਾ, ਸਿੱਧੀ ਗੱਲ ਆ। ਹਾਂ ਸੰਦੀਪ ਸਾਹਿਬ, ਝੋਟੀ ਦੇ ਪਚਾਨਵੇਂ ਹਜ਼ਾਰ ਦੀ ਆ, ਦੁੱਧ ਦੀ ਝੋਟੀ ਬਾਰਾਂ ਤੇਰਾਂ ਕਿਲੋ ਕਰੂ, ਵੇਚ ਜੂ ਠੀਕ ਨਹੀਂ, ਸਵਾਲ ਵੇਚਦਾ ਕੋਈ ਚੱਕਰ ਨਹੀਂ ਇਹਦਾ।
ਹਾਂਜੀ ਹਾਂਜੀ,
ਹਾਂ ਤੇ ਨਾਲ ਅੱਜ ਝੋਟੀ ਪਚਾਸੀ ਹਜ਼ਾਰ ਰੁਪਏ ਦੀ ਦੇ ਦਾਂਗੇ।
ਚਲੋ ਠੀਕ ਆ,
ਹਾਂ ਬਿਲਕੁਲ ਆਪਣੇ ਉਹ ਜਾਇਜ਼ ਪਾਇਆ ਰੇਟ, ਬਾਕੀ ਆਪਣੀ ਕੋਈ ਮਰਜ਼ੀ ਕਰੇ।
ਬਸ ਠੀਕ ਆ। ਬਾਕੀ ਬਾਕੀ ਇੱਥੇ ਆਓ ਵਾਲਾ ਚੈੱਕ ਕਰਕੇ ਪਾਸ ਕਰਨਾ ਬਾਈ ਜੀ, ਆਲੀ ਪੂਰੀ ਦੱਸੋ।
ਪਾ ਹਾਂ ਸਾਡਾ ਡੰਗਰ ਜਿਹੜਾ ਦੁੱਧ ਆਖਿਆ ਦੁੱਧ ਦੀ ਗਰੰਟੀ ਹੋਊ ਤੇ ਭੂਰ ਛਟੇ ਦੀ ਵੀ ਗਰੰਟੀ ਹੋਊ।
ਬਿਲਕੁਲ ਜੀ,
ਜੇ ਕੋਈ ਕਮੀ ਪੇਸ਼ੀ ਹੋਊ ਤਾਂ ਅਸੀਂ ਇੱਥੇ ਖਲੋਤੇ ਆ, ਅਸੀਂ ਵਾਪਸ ਮੋੜਾਂਗੇ, ਚਾਹੇ ਦੂਜੀ ਮੱਝ ਦੇਵਾਂਗੇ, ਇਹ 'ਚ ਕੋਈ ਗੱਲ ਨਹੀਂ ਆ।
ਬਸ ਜੀ ਬਸ, ਬਿਲਕੁਲ।
ਤਨ ਤਾਂ ਦੇ ਬੰਦੇ ਉਦੋਂ ਮੱਝ ਲਈ ਤੇ ਇੱਥੇ ਜਨਾਨੀਆਂ ਦੀ ਮਾੜੀ ਘੂਰਦੀ ਆ, ਮੈਂ ਕੋਈ ਗੱਲ ਨਹੀਂ ਭੈਣਾ ਆਪਣਾ ਪੰਜ ਹਜ਼ਾਰ ਲੈ ਜਾ, ਤੇ ਆਪਾਂ ਦੂਜੇ ਵੀਰ ਨੂੰ ਕਿਸੇ ਨੂੰ ਦੇ ਦਿੱਤੀ।
ਹਾਂਜੀ,
ਇਹ 'ਚ ਕਿਹੜੀ ਗੱਲ ਆ, ਕਿਸੇ ਦਾ ਦਿਲ ਦਿਖਾ ਕੇ ਅਸੀਂ ਪੈਸੇ ਨਹੀਂ ਵਟਣੇ ਤੇ ਨਾ ਕਿਉਂ ਦੁੱਧ ਦੱਸਣ ਆ, ਦੁੱਧ ਕਰਕੇ ਕਿਸੇ ਨੇ ਖਾਣੀ ਆ, ਕਿਲੋ ਕਿਲੋ ਵੇਚ ਕੇ ਪੈਸੇ ਪੂਰੇ ਕਰਨੇ ਆ।
ਹਾਂ ਚਲੋ ਕੋਈ ਗੱਲ ਨਾ ਨਾ, ਨਹੀਂ ਨਹੀਂ, ਬਿਲਕੁਲ ਜੀ। ਹੂੰ, ਨਾ ਨਾ, ਬਿਲ- ਬਿਲਕੁਲ ਭਾਜੀ, ਬਸ ਜੀ ਬਸ,
ਇਹ ਥੋੜੀ ਵੀ ਗੱਲਾਂ ਬਾਤਾਂ ਲੋਕਾਂ ਨੇ ਪੂਰੇ ਹੋਣੇ ਆ, ਕਿਲੋ ਕਿਲੋ ਵੇਚ ਕੇ ਨਾ ਪੂਰੇ ਕਰਨੇ ਪੈਸੇ, ਮਿਹਨਤ ਕਰਨੀ ਆ। ਅਸੀਂ ਵੀ ਤੁਹਾਡੇ ਅੱਗੇ ਘਰਾਂ ਤੋਂ ਲਿਆਏ ਆ। ਬਾਕੀ ਜ਼ਿਲ੍ਹਾ ਆਪਣਾ ਅੰਮ੍ਰਿਤਸਰ ਦੇ, ਤਹਿਸੀਲ ਵੀ ਅੰਮ੍ਰਿਤਸਰ ਦੇ, ਪਿੰਡ ਆਪਣਾ ਰਾਮਪੁਰਾ ਜੀ, ਅੰਮ੍ਰਿਤਸਰ ਦੇ ਬਿਲਕੁਲ ਕੋਲ ਆ, ਗੋਲਡਨ ਗੇਟ ਦੇ।
ਬਸ ਠੀਕ ਹੈ, ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ ਨੰਬਰ ਅਠਾਨਵੇਂ ਸੱਤ ਇੱਕੀ ਤਿਰਾਸੀ ਜ਼ੀਰੋ ਤੇਰਾਂ, ਇਕਿਆਸੀ ਚਾਰ ਬਾਹਠ ਨੱਬੇ ਤਿੰਨ ਤੇਰਾਂ, ਦੋਵੇਂ ਨੰਬਰ ਆਪਣੇ।
ਨੰਬਰ ਜੀ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।